ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty four News, ਮੈਂ ਪ੍ਰੀਤੀ ਵਰਮਾ। ਤੁਹਾਨੂੰ ਦੱਸ ਦਈਏ, ਸੋਸ਼ਲ ਮੀਡੀਆ ਤੇ ਲਗਾਤਾਰ ਕਈ ਦਿਨਾਂ ਦੀ ਇੱਕ ਚਰਚਾ ਸੀ ਕਿ ਨਹਿਰ ਦੇ ਵਿੱਚੋਂ ਰੇਤਾ ਚੋਰੀ ਹੋ ਰਿਹਾ, ਮਾਈਨਿੰਗ ਹੋ ਰਹੀ ਹੈ, ਨਾ ਪ੍ਰਸ਼ਾਸਨ ਹਰਕਤ ਚ ਆ ਰਿਹਾ, ਨਾ ਪੁਲਿਸ ਪ੍ਰਸ਼ਾਸਨ ਹਰਕਤ ਚ ਆ ਰਿਹਾ। ਵੱਡਾ ਸਵਾਲ ਸੀ ਤੇ ਬੜੀ ਚਰਚਾ ਚੱਲ ਰਹੀ ਸੀ। ਅਸੀਂ ਕਿਹਾ ਵੀ ਜ਼ਮੀਨੀ ਪੱਧਰ ਤੇ ਇਹਦੀ ਸੱਚਾਈ ਜਾਣੀਏ। ਅੱਜ ਅਸੀਂ ਪਹੁੰਚੇ ਹਾਂ ਦੀਪਨਗਰ ਤੋਂ ਰੌਲ ਨੂੰ ਜਿਹੜਾ ਕਹਿ ਸਕਦੇ ਹਾਂ ਰੂਟ ਹੈਗਾ ਵਾ, ਉੱਥੇ ਤੁਸੀਂ ਮੇਰੇ ਪਿੱਛੇ ਨਹਿਰ 'ਚੋਂ ਦੇਖ ਸਕਦੇ ਹੋ। ਇੱਥੇ ਮੈਂ ਪ੍ਰੀਤੀ ਵਰਮਾ ਨੂੰ ਕਹੂੰਗਾ ਕੈਮਰਾ ਥੱਲੇ ਜ਼ਰੂਰ ਕਰਨ, ਟਿੱਪਰਾਂ ਦੇ ਨਿਸ਼ਾਨ ਸਾਫ਼ ਦਿਖਾਈ ਦਿੰਦੇ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ। ਇਸ ਦੇ ਨਾਲ ਹੀ ਨਹਿਰ ਦੇ ਹਾਲਾਤ ਤੁਸੀਂ ਦੇਖ ਲਓ ਕਿ ਕਿੰਨਾ ਰੇਤਾ ਕੱਢਿਆ ਹੋਇਆ ਵਾ। ਬਿਲਕੁਲ ਇਹਦੇ 'ਚ ਸੱਚਾਈ ਹੈ, ਇਹ ਕੋਈ ਝੂਠ ਨਹੀਂ ਸੀ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਨੇ, ਪਰ ਪ੍ਰਸ਼ਾਸਨ ਕਿਉਂ ਨਹੀਂ ਹਰਕਤ 'ਚ ਆ ਰਿਹਾ, ਬਹੁਤ ਵੱਡਾ ਸਵਾਲ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਡੂੰਘੀ ਮਤਲਬ ਇੱਥੋਂ ਮਿ- ਰੇਤਾ ਕੱਢਿਆ ਹੋਇਆ ਵਾ। ਸਰਕਾਰ ਨੂੰ ਲਗਾਤਾਰ ਚੂਨਾ ਲੱਗ ਰਿਹਾ, ਇਹ ਤਾਂ ਪਤਾ ਨਹੀਂ ਕਿ ਇਹ ਰੇਤਾ ਕੌਣ ਕੱਢ ਰਿਹਾ, ਪਰ ਵੱਡਾ ਸਵਾਲ ਹੈ ਕਿ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ। ਤੁਸੀਂ ਹਾਲਾਤ ਦੇਖ ਸਕਦੇ ਹੋ। ਮੈਂ ਪ੍ਰੀਤੀ ਵਰਮਾ ਨੂੰ ਕਹੂੰਗਾ ਪੂਰੀ ਤਰ੍ਹਾਂ ਵਿਊ ਦਿਖਾ ਦੇਣ ਵੀ ਇੱਥੇ ਦੇ ਹਾਲਾਤ ਕੀ ਨੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਕਿੱਦਾਂ ਡਰਾਮਾ ਰਚਿਆ ਗਿਆ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇੱਥੋਂ ਟਿੱਪਰ ਕੱਢੇ ਜਾਂਦੇ ਨੇ। ਦੇਖੋ, ਇੱਕ ਮਤਲਬ ਕ- ਕੂੜਾ ਕਰਕਟ ਦਾ ਢੇਰ ਲਾ ਦਿੱਤਾ ਗਿਆ ਕਿ ਪਤਾ ਨਾ ਲੱਗੇ ਕਿ ਗੱਡੀ ਕਿਸ ਤਰ੍ਹਾਂ ਅੰਦਰ ਆਂਦੀ ਹੈ, ਪਰ ਤੁਸੀਂ ਪੂਰੀ ਗੱਡੀ ਦੀ ਪੈੜ ਬਣੀ ਹੋਈ ਦੇਖ ਸਕਦੇ ਹੋ। ਮੈਂ ਪ੍ਰੀਤੀ ਵਰਮਾ ਨੂੰ ਕਹੂੰਗਾ ਜ਼ਮੀਨ ਤੋਂ ਬਿਲਕੁਲ ਦਿਖਾਇਆ ਜਾਵੇ। ਇਹ ਹਲੇ ਅਸੀਂ ਇੱਕ ਲੋਕੇਸ਼ਨ ਤੇ ਪਹੁੰਚੇ ਹਾਂ, ਤੁਸੀਂ ਦੇਖ ਸਕਦੇ ਹੋ ਨਹਿਰ ਸੁਕਾਈ ਗਈ ਸੀ ਕਿਉਂਕਿ ਨਹਿਰ ਨੂੰ ਪੱਕਾ ਕਰਿਆ ਜਾ ਰਿਹਾ ਜੀ। ਉਸ ਚੱਕਰ ਦੇ ਵਿੱਚ ਜਿਹੜੇ ਇਹ ਮਾਈਨਿੰਗ ਵਾਲੇ ਲੋਕ ਨੇ, ਕੁਝ ਕੁ ਚੁਣਿੰਦਾ ਲੋਕ ਇਸ ਚੀਜ਼ ਦਾ ਲਾਹਾ ਲੈ ਰਹੇ ਨੇ। ਅਸੀਂ ਗਰਾਊਂਡ ਰਿਪੋਰਟ ਲੈਣ ਲਈ ਅੱਜ ਪਹੁੰਚੇ ਸੀ ਕਿਉਂਕਿ ਲਗਾਤਾਰ ਸਾਡੇ ਇਲਾਕੇ ਦੇ WhatsApp ਗਰੁੱਪਾਂ ਤੇ, Facebook ਤੇ ਲਗਾਤਾਰ ਚਰਚਾ ਬਣੀ ਹੋਈ ਸੀ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ। ਹੁਣ ਇਸ ਤੋਂ ਬਾਅਦ ਅਸੀਂ ਅਗਲੀ ਲੋਕੇਸ਼ਨ ਤੇ ਚੱਲਦੇ ਹਾਂ। ਹਾਂਜੀ ਦੋਸਤੋ, ਹੁਣ ਪਹੁੰਚੇ ਹਾਂ ਅਸੀਂ ਦੂਸਰੇ ਪੜਾਅ ਤੇ। ਤੁਸੀਂ ਪਿੱਛੇ ਦੇਖ ਸਕਦੇ ਹੋ, ਇੱਥੇ ਵੀ ਮਾਈਨਿੰਗ ਹੋਈ ਹੋਈ ਹੈ, ਰੇਤਾ ਕੱਢਿਆ ਗਿਆ। ਇਹ ਏਰੀਆ ਜੋ ਹੈ ਰੋਲ ਤੋਂ ਬਿਲਾਸਪੁਰ ਨੂੰ ਰਸਤਾ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ ਨਹਿਰ ਦੇ। ਨਹਿਰ ਨੂੰ ਪੱਕੀ ਕਰਨ ਲਈ ਸੁਕਾਇਆ, ਰੋਕਿਆ ਗਿਆ ਸੀ ਪਾਣੀ, ਤਾਂ ਉਹਦਾ ਲਾਹਾ ਮਾਈਨਿੰਗ ਵਾਲੇ ਲੈ ਰਹੇ ਨੇ। ਪ੍ਰਸ਼ਾਸਨ ਦੀ ਖਾਮੋਸ਼ੀ ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਤੁਹਾਨੂੰ ਦੱਸ ਦਈਏ, ਹਲਕਾ ਪਾਇਲ ਦਾ ਪ੍ਰਸ਼ਾਸਨ ਚੁੱਪ ਹੈ। ਕਿਉਂ ਚੁੱਪ ਹੈ, ਇਹਦੇ ਬਾਰੇ ਹਲੇ ਪਤਾ ਨਹੀਂ, ਪਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਰੇਤਾ ਨਿਕਲ ਕੇ ਕਿੱਥੇ ਜਾਂਦਾ। ਇੱਥੇ ਸਟੋਰ ਵੀ ਬਣਾਇਆ ਹੋਇਆ ਉਹਨਾਂ ਨੇ ਕਰਕੇ, ਬਹੁਤ ਵੱਡਾ ਡੰਪ ਟਾਈਪ 'ਚ ਜੇ ਕਹਿ ਦਈਏ ਕਿ ਰੇਤਾ ਇਕੱਠਾ ਕੀਤਾ ਹੋਇਆ। ਪ੍ਰੀਤੀ ਵਰਮਾ ਨੂੰ ਕਹਾਂਗੇ ਕੈਮਰਾ ਲੈ ਕੇ ਆਉਣ ਜਰਾ। ਤੁਸੀਂ ਆਹ ਢੇਰ ਲੱਗਿਆ ਦੇਖ ਸਕਦੇ ਹੋ ਰੇਤੇ ਦਾ, ਇਹ ਇਸੇ ਨਹਿਰ ਚੋਂ ਕੱਢਿਆ ਗਿਆ। ਲਗਾਤਾਰ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ। ਅਸੀਂ ਗਰਾਊਂਡ ਰਿਪੋਰਟ ਜਾਣਨ ਲਈ ਅੱਜ ਕੱਢਿਆ ਸਫ਼ਰ, ਤਾਂ ਬਹੁਤ ਹੀ ਮੰਜ਼ਰ ਹਾਲਾਤ ਦੇਖ ਕੇ ਅਸੀਂ ਵੀ ਅਚੰਭਿਤ ਹੋ ਗਏ ਕਿ ਇੰਨਾ ਵੱਡਾ ਘਪਲਾ ਹੋ ਰਿਹਾ, ਪ੍ਰਸ਼ਾਸਨ ਚੁੱਪ ਹੈ। ਕਿਉਂ ਚੁੱਪ ਹੈ, ਵੱਡਾ ਸਵਾਲ ਹੈ, ਪਰ ਇਹਦਾ ਜਵਾਬ ਦੇਖਣ ਦੀ ਕੋ- ਲੋ- ਲੈਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਦੋਸਤੋ, ਹੁਣ ਪਹੁੰਚੇ ਹਾਂ ਤੀਸਰੇ ਪੜਾਅ ਤੇ। ਪਹਿਲਾਂ ਅਸੀਂ ਢੇਰ ਦਿਖਾ ਦਈਏ ਤੁਹਾਨੂੰ ਜੋ ਨਹਿਰ ਚੋਂ ਰੇਤਾ ਕੱਢਿਆ ਹੋਇਆ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਇੱਕ ਨਹੀਂ, ਦੋ ਨਹੀਂ, ਤਿੰਨ ਢੇਰ ਇੱਥੇ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ, ਰੋਲ ਟੂ ਬਿਲਾਸਪੁਰ ਦੇ ਪੁਲ ਤੱਕ ਜਿਹੜਾ ਇਹ ਰੂਟ ਹੈਗਾ, ਰਾੜਾ ਸਾਹਿਬ ਰੋਡ ਹੈ, ਤੇ ਤੁਹਾਨੂੰ ਦੱਸ ਦਈਏ ਇੱਥੇ ਤਿੰਨ ਜਗ੍ਹਾ ਤੇ ਮਤਲਬ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੀਆਂ ਚੁੱਪੀਆਂ ਤੇ ਵੱਡੇ ਸਵਾਲ ਨੇ। ਅੱਜ ਗਰਾਊਂਡ ਰਿਪੋਰਟ ਲੈਣ ਆਏ ਸੀ ਕਿਉਂਕਿ ਪਿਛਲੇ ਕਈ ਦਿਨ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਸੀ। ਤੁਸੀਂ ਦੇਖ ਸਕਦੇ ਹੋ ਖੁੱਲ੍ਹੇਆਮ ਮਾਈਨਿੰਗ ਚੱਲ ਰਹੀ ਹੈ। ਪ੍ਰਸ਼ਾਸਨ ਚੁੱਪ ਹੈ, ਕਿਉਂ ਚੁੱਪ ਹੈ? ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਨੇ। ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕਿ ਕਿਉਂ ਹੋ ਰਹੀ ਹੈ, ਕਿਹਦੀ ਮਤਲਬ ਰਜ਼ਾ ਤੇ ਇਹ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ। ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਲਓ, ਇਹ ਤੁਹਾਨੂੰ ਦਿਖਾ ਰਹੇ ਹਾਂ। ਰਾਓ ਵਰਿੰਦਰ ਜੀ, ਇੱਕ ਨਹਿਰ ਦੇ ਵਿੱਚ ਮਾਈਨਿੰਗ ਦਾ ਮਾਮਲਾ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ, ਕੀ ਕਹਿਣਾ ਚਾਹੋਗੇ?
ਅਸਲ ਸੋਸ਼ਲ ਮੀਡੀਆ ਰਾਹੀਂ ਨਾ ਸਾਡੇ ਮਾਈਨਿੰਗ ਦਾ ਮਾਮਲਾ ਧਿਆਨ ਵਿੱਚ ਆਇਆ ਸੀ ਤੇ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨਾਲ ਰਲ ਕੇ ਅਸੀਂ ਇਹ ਦੀ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਕਰਨ ਉਪਰੰਤ ਜਿਹੜੇ ਕੋਈ ਆਰੋਪੀ ਨੇ, ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹੁਣ ਵੀ ਅਸੀਂ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨਾਲ ਰਲ ਕੇ ਪੈਟਰੋਲਿੰਗ ਕਰਦੇ ਹਾਂ ਤੇ ਰੇਡਾਂ ਅ, ਮਾਰਦੇ ਹਾਂ। ਜਿੱਦਣ ਆਰੋਪੀ ਕਾਬੂ ਆ ਗਏ, ਅਸੀਂ ਉਹਨਾਂ ਨੂੰ ਜੇਲ੍ਹ ਸਲਾਖਾਂ ਦੇ ਪਿੱਛੇ ਭੇਜਾਂਗੇ।
ਅ, ਰਾਓ ਵਰਿੰਦਰ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਜਿਹੜੇ ਲੋਕ ਮਾਈਨਿੰਗ ਕਰ ਰਹੇ ਨੇ, ਕਿ ਇਹਨਾਂ ਦਾ ਪਤਾ ਚੱਲਿਆ? ਕਿਉਂਕਿ ਇਹਨਾਂ ਵੱਲੋਂ ਉੱਥੇ ਬੜੇ ਬੜੇ ਢੇਰ ਵੀ ਬਣਾਏ ਹੋਏ ਨੇ ਰੇਤਾ ਕੱਢ ਕੇ ਜੀ।
ਅਜੇ ਫਿਲਹਾਲ ਪੜਤਾਲ ਚੱਲਦੀ ਹੈ। ਪੜਤਾਲ ਦੌਰਾਨ ਜੋ ਵੀ ਆਰੋਪੀ ਸਾਹਮਣੇ ਆਉਣਗੇ, ਉਹਨਾਂ ਨੂੰ ਕਾਬੂ ਕਰ ਲਿਆ ਜਾਵੇ।